ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ Agam Boutique ਤੇ। ਹਾਂਜੀ, ਅੱਜ ਤੁਹਾਨੂੰ ਦੱਸਾਂਗੇ ਵੀ ਆਪਾਂ ਬਣੀ ਹੋਈ ਸਲਵਾਰ ਦਾ ਘੇਰ ਕਿੱਦਾਂ ਘੱਟ ਕਰ ਸਕਦੇ ਹਾਂ, ਵੀ ਆਪਾਂ ਹਲਕੀ ਸਲਵਾਰ ਕਿਵੇਂ ਬਣਾ ਸਕਦੇ ਹਾਂ। ਜੋ ਪਹਿਲਾਂ ਦੀਆਂ ਆਪਣੀਆਂ ਹੈਵੀ ਸਲਵਾਰਾਂ ਬਣੀਆਂ ਹੁੰਦੀਆਂ, ਉਹਨਾਂ ਨੂੰ ਕਿਵੇਂ ਹਲਕੀ ਬਣਾ ਸਕਦੇ ਹਾਂ। ਹਾਂਜੀ, ਹੁਣ ਆਪਾਂ ਕੱਪੜੇ ਨੂੰ ਸੈੱਟ ਕਰਾਂਗੇ। ਆਪਾਂ ਪਹਿਲਾਂ ਵਲ ਉਧੇੜ ਕੇ ਤੇ ਬੈਲਟ ਨੂੰ ਅਲੱਗ ਕਰ ਲਿਆ ਤੇ ਹੁਣ ਆਪਾਂ ਨੂੰ ਕੱਪੜੇ ਨੂੰ ਸੈੱਟ ਕਰਾਂਗੇ। ਵਧੀਆ ਇੱਕੋ ਜਿਹਾ ਕਰ ਲੈਣਾ ਸਾਰਾ ਕੱਪੜਾ, ਤਾਂ ਕਿ ਕਿਤੋਂ ਵੀ ਕੋਈ ਕਾਣ ਨਾ ਰਵੇ ਜਾਂ ਇੱਧਰ ਉੱਧਰ ਕਟਿੰਗ ਨਾ ਹੋ ਸਕੇ। ਪੌਂਚੇ ਵੀ ਆਪਾਂ ਬਰਾਬਰ ਕਰ ਲੈਣੇ ਆ। ਹਾਂਜੀ, ਹੁਣ ਆਪਾਂ ਨਿਸ਼ਾਨ ਲਾਵਾਂਗੇ। ਆਪਾਂ ਜਿੰਨਾ ਵੀ ਸਲਵਾਰ ਨੂੰ ਹਲਕਾ ਕਰਨਾ, ਜਿੰਨਾ ਵੀ ਘੇਰ ਰੱਖਣਾ, ਆਪਾਂ ਉਨਾ ਹੀ ਨਿਸ਼ਾਨ ਲਾਵਾਂਗੇ। ਮੈਂ ਇੱਥੇ 26 ਇੰਚ ਦਾ ਘੇਰ ਕਰਨ ਲੱਗੀ ਹਾਂ। ਤੁਸੀਂ ਇਸ ਤੋਂ ਘੱਟ ਕਰਨਾ ਤਾਂ ਘੱਟ ਵੀ ਕਰ ਸਕਦੇ ਹੋ, ਜਿੰਨਾ ਆਪਣੇ ਮੁਤਾਬਿਕ ਕਰ ਸਕਦੇ ਹੋ। ਆਪਾਂ ਇੱਥੇ 26 ਇੰਚ ਦਾ ਘੇਰ ਰੱਖਾਂਗੇ। ਘੇਰ ਦਾ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਹੁਣ ਝੋਲੀ ਦਾ ਨਿਸ਼ਾਨ ਲਾਵਾਂਗੇ। ਪਹਿਲਾਂ ਆਪਾਂ ਕੱਪੜੇ ਨੂੰ ਉੱਪਰੋਂ ਵੇਖਾਂਗੇ ਵੀ ਆਪਣਾ ਬਰਾਬਰ ਹੈ ਕਿ ਨਹੀਂ ਹੈ। ਜੇ ਨਹੀਂ ਆ, ਉਹ ਥੋੜ੍ਹਾ ਉੱਪਰ ਨੀਚੇ ਹੈ ਤਾਂ ਉੱਤੋਂ ਕਟਿੰਗ ਕਰ ਸਕਦੇ ਹੋ। ਕਟਿੰਗ ਕਰਕੇ ਆਪਾਂ ਇੱਕ ਬਰਾਬਰ ਕਰ ਲੈਣਾ, ਕਿਉਂਕਿ ਜੇ ਆਪਾਂ ਇਸੇ ਤਰ੍ਹਾਂ ਹੀ ਕੀਤਾ ਝੋਲੀ ਵੱਡੀ ਛੋਟੀ ਹੋ ਸਕਦੀ ਹੈ। ਇਸ ਲਈ ਆਪਾਂ ਹੁਣ ਝੋਲੀ ਦਾ ਨਿਸ਼ਾਨ ਲਾਵਾਂਗੇ। ਮੈਂ 10 ਇੰਚ ਦੀ ਝੋਲੀ ਰੱਖੀ ਹੈ। ਫਿਰ ਆਪਾਂ ਪੌਂਚੇ ਤੋਂ ਲੈ ਕੇ ਝੋਲੀ ਤੱਕ ਨਿਸ਼ਾਨ ਲਾਵਾਂਗੇ ਕਟਿੰਗ ਕਰਨ ਵਾਸਤੇ ਕੁੰਦੇ ਦਾ। ਹੁਣ ਆਪਾਂ ਕਟਿੰਗ ਕਰ ਦਾਂਗੇ।
ਉੱਪਰੋਂ ਵਧਿਆ ਹੋਇਆ ਕੱਪੜਾ ਕਟਿੰਗ ਕਰ ਦੇਣਾ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ ਵੀ ਸਲਵਾਰ ਦਾ ਘੇਰ ਕਿੰਨਾ ਛੋਟਾ ਹੋ ਗਿਆ। ਹਾਂਜੀ, ਇਸੇ ਤਰ੍ਹਾਂ ਤੁਸੀਂ ਭਾਰੀ ਸਲਵਾਰ ਨੂੰ ਹਲਕੀ ਕਰ ਸਕਦੇ ਹੋ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। Thank you.